ਗੁਰਬਾਣੀ ਤਾਂ ਕਹਿ ਰਹੀ ਹੈ ਕਿ ਜਿਹੜਾ ਪੁੰਨ ਪਾਪ ਵਿਚਾਰਦੇ ਆ, ਸੋ ਧਰਮ ਰਾਏ ਕੇ ਜਾਈ, ਭਾਵ ਉਹਨਾਂ ਤੇ ਧਰਮ ਰਾਏ ਦਾ ਕਾਨੂੰਨ ਲਾਗੂ ਹੁੰਦਾ ਹੈ। ਧਰਮ ਰਾਏ ਕੌਣ ਹੈ? ਧਰਮ ਰਾਏ ਆਪਣੇ ਅੰਦਰ ਜਿਹੜਾ ਸਾਹ ਲੈਂਦਾ ਹੈ, ਆਪਣਾ ਜਿਹੜਾ ਮੂਲ ਹੈ, ਉਹ ਧਰਮ ਰਾਏ ਹੈ। ਹੁਣ ਕਿਉਂਕਿ ਜਿਹੜੀ ਕਿ ਸਾਡੇ ਕੋਲ ਮੱਤ ਹੈਗੀ ਆ, ਉਹ ਹਿੰਦੂ ਮੱਤ ਤੋਂ ਹੀ ਪ੍ਰਭਾਵਿਤ ਹੈਗੀ ਆ। ਇਸੇ ਕਰਕੇ ਜਿੰਨੇ ਵੀ ਕਥਾਵਾਚਕ ਹਨ, ਪਿੰਦਰਪਾਲ ਤੋਂ ਲੈ ਕੇ ਗਿਆਨੀ ਕੁਲਵੰਤ ਸਿੰਘ ਔਰ ਬੂਟਾ ਪਿੰਡ ਵਾਲਾ, ਇਹ ਜਿੰਨੇ ਵੀ ਹਨ, ਇਹ ਸਾਰੇ ਹੀ ਪੁੰਨ ਪਾਪ ਦੀ ਗੱਲ ਕਰਦੇ ਹਨ। ਜਦ ਕਿ ਗੁਰਬਾਣੀ ਕਹਿ ਰਹੀ ਹੈ, ਜਬ ਆਕਾਰ ਕਛੂ ਨ ਦ੍ਰਿਸ਼ਟੇਤਾ ਤਬ ਪਾਪ ਪੁੰਨ ਤੈ ਕਹਤੇ ਹੋਤਾ, ਕਿ ਜਦੋਂ ਇਹਦਾ ਜੀ ਸਰੀਰ ਧਾਰਨ ਵੀ ਨਹੀਂ ਕੀਤਾ ਸੀ, ਉਦੋਂ ਪੁੰਨ ਪਾਪ ਕਿੱਥੇ ਸੀ? ਪੁੰਨ ਪਾਪ ਤਾਂ ਉਦੋਂ ਹੋਇਆ ਜਦੋਂ ਆਤਮਾ ਨੇ ਸਰੀਰ ਧਾਰਨ ਕੀਤਾ। ਕਰਮ ਬਦ ਤੁਮ ਜੀਉ ਕਹਤੈ ਕਰਮ ਕਿਨ ਜੀਉ ਦੀਨ ਰੇ। ਤੁਸੀਂ ਕਹਿ ਰਹੇ ਹੋ ਕਿ ਕਰਮਾਂ ਦਾ ਬੰਨਿਆ ਹੋਇਆ ਜੀਵ ਜਿਹੜਾ ਮੁੜ ਮੁੜ ਜਨਮ ਲੈਂਦਾ ਹੈ, ਪਰ ਗੁਰਬਾਣੀ ਤਾਂ ਕਹਿੰਦੀ ਹੈ ਕਿ ਜਿਹੜੇ ਹੁਕਮੇ ਆਵੇ ਹੁਕਮੇ ਜਾਏ ਹੁਕਮੇ ਰਹਿ ਸਮਾਈ, ਕਿ ਸਾਰਾ ਕੁਝ ਹੁਕਮ ਵਿੱਚ ਹੁੰਦਾ ਹੈ। ਫਿਰ ਇਹ ਜਿਹੜੀ ਵਿਚਾਰਧਾਰਾ ਆਪਣੇ ਕੋਲ ਕਿੱਥੋਂ ਆਈ ਹੈਗੀ ਆ? ਹਰ ਜੀਉ ਭਾਵੈ ਸੋਈ ਜੀਉ ਕਰਨ, ਕਿਉਂਕਿ ਜੋ ਹੁਕਮ ਨੂੰ ਭਾਉਂਦਾ ਹੈ ਉਹ ਹੀ ਜੀਵ ਕਰਦੇ ਹਨ। ਤੇ ਫਿਰ ਇਹ ਜਿਹੜੀ ਪੁੰਨ ਪਾਪ ਦੀ ਵਿਚਾਰਧਾਰਾ ਕਿੱਥੋਂ ਆਈ ਹੈ? ਇਸ ਕਰਕੇ ਆਪਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਜਿੰਨੇ ਵੀ ਪੁੰਨ ਪਾਪ ਦੀ ਗੱਲ ਕਰਦੇ ਆ ਕਿ ਵਿਚਾਰ ਪ੍ਰਚਾਰਕ, ਇਹ ਸਾਰੇ ਹਿੰਦੂ ਹਨ। ਜੇ ਕੋਈ ਨਹੀਂ ਹੈ ਤਾਂ ਆਪਣਾ ਜਿਹੜਾ ਪੱਖ ਗੁਰਬਾਣੀ ਵਿੱਚੋਂ ਸਪਸ਼ਟ ਕਰੇ ਕਿ ਮੈਂ ਪੁੰਨ ਪਾਪ ਦੀ ਗੱਲ ਨਹੀਂ ਕਰਦਾ। ਇਸ ਕਰਕੇ ਜਿੰਨੇ ਵੀ ਆਪਾਂ ਕਹਿੰਦੇ ਆ ਕਿ ਆਪਾਂ guru granth sahib ਨੂੰ ਮੰਨਦੇ ਹਾਂ ਜਾਂ ਆਦਿ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਗੁਰਬਾਣੀ ਨੂੰ ਮੰਨਦੇ ਹਾਂ, ਪਰ ਜੇ ਪੁੰਨ ਪਾਪ ਨੂੰ ਮੰਨਦੇ ਹਾਂ ਫਿਰ ਆਪਾਂ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੇ ਸਾਰ ਨ ਜਾਣੇ। ਫਿਰ ਆਪਾਂ ਸਿਮਰਤ ਸ਼ਾਸਤਰ ਨੂੰ ਮੰਨਦੇ ਹਾਂ, ਜਦ ਕਿ ਸਿਮਰਤ ਸ਼ਾਸਤਰ ਵਿੱਚ ਤੱਤ ਨਹੀਂ ਹੈਗਾ, ਤੱਤ ਬਾਰੇ ਜਾਣਕਾਰੀ ਨਹੀਂ ਹੈ, ਆਪਣੇ ਮੂਲ ਬਾਰੇ ਜਾਣਕਾਰੀ ਨਹੀਂ ਹੈ। ਸਗਨ ਅਪਸਗਨ ਤਾਕੋ ਲੱਗੇ ਜਾ ਕੇ ਮਨ ਮੈਂ ਭਰਮਾ। ਹੁਣ ਇਹ ਆਪਾਂ ਮੰਨਦੇ ਆ ਕਿ ਚੰਗਾ ਦਿਨ ਹੈ, ਮਾੜਾ ਦਿਨ ਹੈ, ਇਹ ਸ਼ਗਨ ਹੋ ਗਿਆ, ਅਪਸ਼ਗਨ ਹੋ ਗਿਆ। ਇਹ ਵੀ ਉਹਨਾਂ ਨੂੰ ਲੱਗਦਾ ਹੈ ਜਿਨ੍ਹਾਂ ਕੋਲੇ ਸਨਾਤਨ ਮੱਤ ਹੈਗੀ ਆ, ਜਿਨ੍ਹਾਂ ਕੋਲ ਹਿੰਦੂ ਮੱਤ ਹੈਗੀ ਆ। ਜਿਹੜਾ ਖਾਲਸਾ, ਜਿਹੜਾ ਸਿੱਖ ਧਰਮ ਨੂੰ ਮੰਨਦਾ ਹੈ, ਸੱਚ ਧਰਮ ਨੂੰ ਮੰਨਦਾ ਹੈ, ਇੱਕੋ ਹੀ ਧਰਮ ਉਹ ਸੱਚ ਧਰਮ ਹੈਗਾ। ਜਿਹੜਾ ਸੱਚ ਨੂੰ ਮੰਨਦਾ ਹੈ ਉਹ ਇਹਨਾਂ ਤੋਂ ਉੱਪਰ ਹੈਗਾ।